ਕਾਰਪੋਰੇਟ ਦੇ ਰੂਪ ਦੇ ਵਿੱਚ, ਪੋਲੀਟੀਕਲ ਗੁੰਡਾਗਰਦੀ ਦੇ ਰੂਪ ਦੇ ਵਿੱਚ ਜਰਵਾਣੇ ਜਿਹੜੇ ਨੇ ਉਹਨਾਂ ਨੂੰ ਸਪੋਰਟ ਕਰਨ ਵਾਲਾ ਤੇ ਉਹਨਾਂ ਨੂੰ ਬਿਲਕੁਲ ਸਿਖਰ ਤੱਕ ਪਹੁੰਚਾਉਣ ਦੀ ਪੋਲਿਟਿਕਸ ਦਾ ਇਹ ਢਾਂਚਾ। ਸੋ ਇੱਥੇ ਨਾ ਨਿਆਂ ਹੈ, ਨਾ ਸਾਂਝੀਵਾਲਤਾ ਵਾਲੇ ਪਾਸੇ ਨੂੰ ਗੱਲ ਚੱਲ ਰਹੀ ਹੈ। ਪੰਥ ਦੇ ਪਰਸਪੈਕਟਿਵ ਤੋਂ ਇਸ ਢਾਂਚੇ ਦੇ ਰਾਹੀਂ, ਇਸ ਢਾਂਚੇ ਦੀ ਲੀਡਰਸ਼ਿਪ ਤੇ ਅਫਸਰਸ਼ਾਹੀ ਰਾਹੀਂ ਲਗਾਤਾਰ ਹੀ ਇਹ ਮੁਹਿੰਮ ਚਲੀ ਆ ਰਹੀ ਹੈ ਕਿ ਕਿਸ ਤਰ੍ਹਾਂ ਸ਼ਬਦ ਗੁਰੂ ਤੇ ਹਮਲਾ ਕਰਨਾ। ਤੇ ਜਦੋਂ 49-50 ਦੇ ਵਿੱਚ ਇੰਡੀਆ ਦਾ ਹੁਣ ਵਾਲਾ ਸੰਵਿਧਾਨ ਆਇਆ, ਉਹਨੇ ਸਿੱਖਾਂ ਦੀ ਜਿਹੜੀ ਸਾਂਝੀ ਧਾਰਮਿਕ ਪਛਾਣ ਸੀਗੀ ਉਹਨੂੰ ਮਾਨਤਾ ਰੱਦ ਕਰ ਦਿੱਤੀ, ਜਿਹੜੀ ਅੰਗਰੇਜ਼ਾਂ ਵੇਲੇ ਕਿਸੇ ਇੱਕ ਰੂਪ ਸੀਗੀ।
ਜੀ ਜੀ।
ਉਸ ਤੋਂ ਬਾਅਦ ਅਕਾਲੀ ਦਲ ਪੰਜਾਬੀ ਪਾਰਟੀ ਬਣਨ ਦੇ ਰਾਹ ਤੁਰ ਪਿਆ ਤੇ ਜਿਹੜਾ ਹੌਲੀ ਹੌਲੀ ਪੰਜਾਬੀ ਸੂਬੇ ਮੋਰਚੇ ਰਾਹੀਂ ਤੇ ਮੁੜ ਕੇ 1995 ਚ ਮੋਗੇ ਕਾਨਫਰੰਸ ਰਾਹੀਂ ਉਹ ਪੰਜਾਬੀ ਪਾਰਟੀ ਬਣੀ। ਪੰਥ ਦਾ ਰਾਹ ਸਟਰਗਲ ਦਾ, ਪੰਥ ਦਾ ਰਾਹ ਸ਼ਹਾਦਤਾਂ ਦਾ, ਪੰਥ ਦਾ ਰਾਹ ਬਿਲਕੁਲ ਕਰੜੀ ਘਾਲ ਕਮਾਈ ਰਹਿਤ ਦਾ।
ਠੀਕ
ਤੇ ਜਿਹੜਾ ਵੋਟ ਰਾਜਨੀਤੀ ਦਾ ਰਾਹ ਹੈ ਉਹ ਅਹੁਦੇ ਮਾਨਣ ਦਾ ਰਾਹ ਹੈ, ਉਹ ਸੱਤਾ ਨੂੰ ਮਾਨਣ ਦਾ ਰਾਹ ਹੈ, ਉਹ ਆਪਣੇ ਪਰਿਵਾਰ ਨੂੰ, ਆਪਣੇ ਧੜੇ ਨੂੰ, ਆਪਣੇ ਆਪ ਨੂੰ ਪਦਾਰਥਕ ਤੌਰ ਤੇ ਤੇ ਅਹੁਦਿਆਂ ਦੇ ਤੌਰ ਤੇ ਮਾਲਾਮਾਲ ਕਰਨ ਦਾ ਰਾਹ ਹੈ। ਇਕੱਲੀਆਂ ਵੋਟਾਂ ਲੜਨੀਆਂ ਕੰਪਲੀਟ ਪੋਲਿਟਿਕਸ ਨਹੀਂ ਹੈ, ਇਹ ਪੋਲਿਟਿਕਸ ਦਾ ਇੱਕ ਹਿੱਸਾ ਹੈ। ਇਸ ਵੋਟਾਂ ਰਾਹੀਂ, ਪੋਲਿਟਿਕਸ ਰਾਹੀਂ ਜੋ ਸਾਨੂੰ ਸਮੇਂ ਤੇ ਸਥਾਨ ਅਨੁਸਾਰ ਮਿਲ ਸਕਦਾ ਉਹ ਲੈਣ ਦੀ ਪੋਲਿਟਿਕਸ ਹੈ। ਸਾਡਾ ਆਦਰਸ਼ ਉੱਚਾ। ਪਹਿਲਾਂ ਅਕਾਲੀ ਦਲ, ਜਦੋਂ ਅਕਾਲੀ ਦਲ ਸਟਰਗਲ ਵਾਲੀ ਪਾਰਟੀ ਤੋਂ ਵੋਟਾਂ ਵਾਲੀ ਪਾਰਟੀ ਬਣਿਆ, ਉਸ ਵੇਲੇ ਜਿਹੜੇ ਅਕਾਲੀ ਜਥੇਦਾਰ ਸੀਗੇ, ਜਿਹੜੇ ਸਟਰਗਲ ਸੀਗੇ, ਕਿਉਂਕਿ ਜਿਹੜੇ ਹੁਣ ਜਿਹੜੀ ਅਕਾਲੀ ਦਲ ਦੀ ਸਟ੍ਰੈਟਜੀ ਸੀਗੀ ਉਹ ਸੀਗੀ ਮਿਲੀਟੈਂਟ ਬਟ ਨਾਨ ਵਾਇਲੈਂਟ।
ਠੀਕ ਹੈ, ਠੀਕ ਹੈ,
ਉਹਦੇ ਵਿੱਚ ਉਹ ਮੋਰਚੇ ਲਾਉਂਦੇ ਸੀਗੇ, ਗ੍ਰਿਫਤਾਰੀਆਂ ਦਿੰਦੇ ਸੀਗੇ, ਤੇ ਗ੍ਰਿਫਤਾਰੀਆਂ ਦੇਣ ਦੀ ਲਈ ਜਥੇ ਲੈ ਕੇ ਜਾਣ ਦੀ ਜ਼ਿੰਮੇਵਾਰੀ ਅਕਾਲੀਆਂ ਦੇ ਜਥੇਦਾਰਾਂ ਦੀ ਸੀਗੀ।
ਗ੍ਰਿਫਤਾਰੀ ਦੇ ਠੀਕ ਹੈ,
ਜਥੇਦਾਰਾਂ ਦੇ ਤਿੰਨ ਪੱਧਰ ਸੀਗੇ, ਇੱਕ ਸਰਕਲ ਜਥੇਦਾਰ, ਇੱਕ ਜ਼ਿਲ੍ਹਾ ਜਥੇਦਾਰ, ਇੱਕ ਅਕਾਲੀ ਦਲ ਦਾ ਜਥੇਦਾਰ।
ਠੀਕ।
ਤੇ ਕਿਸੇ ਵੀ ਪੱਧਰ ਦਾ ਜਥੇਦਾਰ ਸ਼ੁਰੂ ਦੇ ਦਿਨਾਂ 'ਚ ਇਲੈਕਸ਼ਨ ਨਹੀਂ ਲੜਦਾ ਸੀਗਾ। ਪੰਥ ਨੇ ਤਾਂ ਆਪਣੀ ਪੰਥ ਦੀ ਹੈਸੀਅਤ ਦੇ ਵਿੱਚ ਜਿੱਥੇ ਵੀ ਕਿਤੇ ਲੋੜਵੰਦ ਆ, ਜਿੱਥੇ ਵੀ ਕਿਤੇ ਨਿਤਾਣਾ, ਜਿੱਥੇ ਵੀ ਕਿਸੇ ਨਾਲ ਧੱਕਾ ਹੋ ਰਿਹਾ ਉਹਦੇ ਹੱਕ 'ਚ ਖੜਨਾ, ਜਿੱਥੇ ਕਿਤੇ ਵੀ ਗੁਰੂ ਗ੍ਰੰਥ ਦੇ ਅਸੂਲ ਤੋਂ ਉਲਟ ਕੋਈ ਗੱਲ ਹੋ ਰਹੀ, ਅਕਾਲ ਪੁਰਖ ਦਾ ਜੋ ਅਕਾਲੀ ਹੁਕਮ ਉਹਦੇ ਉਲਟ ਗੱਲ ਹੋ ਰਹੀ, ਉੱਥੇ ਉਹਨੇ ਖੜਨਾ। ਇਕੱਲੇ ਸਿੱਖ, ਪੰਜਾਬ ਦੇ ਸਿੱਖਾਂ ਦੇ ਕੋਲ ਅਕਾਲ ਤਖਤ ਸਾਹਿਬ ਦੀ ਪੰਥ ਦੀ ਪੋਲਿਟਿਕਸ ਨਹੀਂ ਦਿੱਤੀ ਜਾ ਸਕਦੀ। ਨਿਸ਼ਚਿਤ ਰੂਪ ਦੇ ਵਿੱਚ ਪੰਜਾਬ ਦੇ ਜਿਹੜੇ ਸਿੱਖ ਹੈ ਉਹਦੇ ਵਿੱਚ ਸਭ ਤੋਂ ਵੱਡਾ ਮਹੱਤਵਪੂਰਨ ਹਿੱਸਾ ਜ਼ਰੂਰ ਹੋਣਗੇ, ਬਟ ਪੰਜਾਬ ਦੀ ਕਿਸੇ ਵੀ ਵੋਟਾਂ ਵਾਲੀ ਪਾਰਟੀ ਨੂੰ ਪੰਥ ਦੀ, ਅਕਾਲ ਤਖਤ ਸਾਹਿਬ ਦੀ ਜਿਹੜੀ ਪੋਲਿਟਿਕਸ ਨਹੀਂ ਦਿੱਤੀ ਜਾ ਸਕਦੀ।
ਅਕਾਲੀ ਦਲ ਨੂੰ ਵੀ ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਪੰਜਾਬ ਦੀ ਪੋਲਿਟਿਕਸ ਤੇ ਪੰਥਕ ਪੋਲਿਟਿਕਸ, ਹਾਲਾਂਕਿ ਇਹਨਾਂ ਦੋਵਾਂ ਨੂੰ ਰਲਗੱਡ ਕਰ ਲਿਆ ਜਾਂਦਾ ਆ, ਪਰ ਕਿਤੇ ਨਾ ਕਿਤੇ ਹਾਲਾਂਕਿ ਕੋਈ ਮਾਹਿਰ ਇਹ ਵੀ ਕਹਿੰਦੇ ਨੇ ਕਿ ਦੋਵਾਂ ਨੂੰ ਇਕੱਠੇ ਹੀ ਇੱਕੋ ਰਾਹ ਤੇ ਚਲਾਇਆ ਜਾ ਸਕਦਾ ਆ, ਪਰ ਇਸ ਦੇ ਚੱਲਦੇ ਚੱਲਦੇ ਜਦੋਂ ਤੁਸੀਂ ਪੰਜਾਬ ਗਵਰਨੈਂਸ ਦੀ ਗੱਲ ਕਰਦੇ ਆ, ਪੰਜਾਬ ਦੀ ਪੋਲਿਟਿਕਸ ਦੀ ਗੱਲ ਕਰਦੇ ਆ, ਤਾਂ ਉਹਦਾ ਪ੍ਰਭਾਵ ਕਿਸ ਤਰੀਕੇ ਦੇ ਨਾਲ ਪੰਥਕ ਗਲਿਆਰਿਆਂ 'ਚ ਪਿਆ, ਪੰਥ ਦੇ ਦਾਇਰੇ ਤੇ ਪਿਆ, ਤੇ ਉਸ ਤੋਂ ਬਾਅਦ ਜਿਸ ਤਰੀਕੇ ਦੇ ਹਾਲਾਤ ਪੈਦਾ ਹੋ ਰਹੇ ਨੇ, ਉਹਦੇ ਵਿੱਚੋਂ ਨਿਕਲਿਆ ਕਿਵੇਂ ਜਾਵੇਗਾ? ਮੇਰੇ ਨਾਲ ਬੁੱਧੀਜੀਵੀ, ਸਿੱਖ ਬੁੱਧੀਜੀਵੀ ਭਾਈ ਮਨਧੀਰ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਗਵਰਨੈਂਸ, ਪੰਜਾਬ ਦੀ ਗਵਰਨੈਂਸ ਤੇ ਅਸੀਂ ਜਦੋਂ ਪੰਥਕ ਪੋਲਿਟਿਕਸ ਦੀ ਗੱਲ ਕਰਦੇ ਹਾਂ ਮਨਧੀਰ ਜੀ, ਤੇ ਉਹਦੇ ਵਿੱਚੋਂ ਵਕਫੇ ਅੰਤਰ ਦੇਖਣੇ ਬਹੁਤ ਜ਼ਰੂਰੀ ਹੋ ਜਾਂਦੇ ਨੇ, ਕਿਉਂਕਿ ਦੋ ਵੱਖਰੇ ਰਾਹਾਂ ਨੂੰ ਜਦੋਂ ਅਸੀਂ ਇੱਕੋ ਥਾਂ ਦੇ ਵਿੱਚ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸ਼ਾਇਦ ਕਿਤੇ ਨਾ ਕਿਤੇ ਇੱਕ ਪਾਸੇ ਖੜੋਤ ਆ ਗਈ।
ਦੇਖੋ, ਜਿਹੜੀ ਗੁਰੂ ਖਾਲਸਾ ਪੰਥ ਦੀ ਬੁਨਿਆਦ ਹੈਗੀ ਪੋਲਿਟਿਕਸ ਦੀ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜੋ ਅਸੂਲ ਹੈ ਤੇ ਜੋ ਗੁਰੂ ਖਾਲਸਾ ਪੰਥ ਦੀ ਨਿਆਰੀ ਤੇ ਆਜ਼ਾਦ ਪਛਾਣ ਹੈ, ਉਸ ਨੂੰ ਬੁਲੰਦ ਕਰਨ ਦੀ ਪੋਲਿਟਿਕਸ ਹੈ। ਜਿਹੜਾ ਕੋਈ ਨਿਤਾਣਾ ਉਹਦੀ ਰੱਖਿਆ ਦੀ, ਜਿਹੜਾ ਕੋਈ ਜਰਵਾਣਾ ਉਹਦੀ ਭੱਖਿਆ। ਇਸ ਖਿੱਤੇ ਦੇ ਵਿੱਚ ਸਾਰਿਆਂ ਨੂੰ ਨਿਆਂ ਮਿਲੇ, ਸਾਰਿਆਂ ਨੂੰ ਸਹੂਲਤ ਬਰਾਬਰ ਮਿਲੇ, ਉਹਦੇ ਲਈ ਹਲੀਮੀ ਰਾਜ ਸਥਾਪਿਤ ਕਰਨ ਦੀ। ਇਹ ਖਿੱਤਾ ਬੇਗਮਪੁਰਾ ਦੀ ਨਿਆਈ ਸਾਂਝੀਵਾਲਤਾ ਵਾਲਾ ਬਣਿਆ।
ਠੀਕ।
ਇਸ ਖਿੱਤੇ ਦੇ ਵਿੱਚ ਹੰਨੇ ਹੰਨੇ ਮੀਰੀ ਦੇ ਤਹਿਤ ਦੇ ਅਸੂਲ ਦੇ ਤਹਿਤ ਹਰੇਕ ਬੰਦੇ ਤੱਕ ਨੀਵੇਂ ਤੋਂ ਨੀਵੇਂ ਪੱਧਰ ਤੱਕ ਖੁਦ ਮੁਖਤਿਆਰੀ ਦਾ ਅਖਤਿਆਰ ਮਿਲੇ। ਤਾਂ ਪੰਥ ਦੀ ਪੋਲਿਟਿਕਸ ਤਾਂ ਹੈ ਇਹ।
ਠੀਕ।
ਜਿਹੜੀ ਪੰਜਾਬ ਦੀ ਗਵਰਨੈਂਸ ਦੀ ਪੋਲਿਟਿਕਸ ਹੈ, ਉਹ ਜੋ ਇੰਡੀਆ ਦਾ ਸੰਵਿਧਾਨਿਕ ਢਾਂਚਾ ਤੈਅ ਕਰਦਾ, ਉਹ ਇੰਡੀਆ ਦਾ ਪਾਰਲੀਮੈਂਟ ਜਿੰਨੀਆਂ ਕੁ ਪੰਜਾਬ ਸਰਕਾਰ ਨੂੰ ਤਾਕਤਾਂ ਦਿੰਦਾ, ਉਹਦੇ ਵਿੱਚ ਉਹਦੇ ਦਾਇਰੇ ਦੇ ਵਿੱਚ ਰਹਿ ਕੇ ਜੋ ਵੀ ਤੁਸੀਂ ਸੁੱਖ ਸਹੂਲਤ ਦੇ ਸਕਦੇ ਹੋ, ਉਹ ਉਹਦੀ ਪੋਲਿਟਿਕਸ ਹੈ। ਤੇ ਇੰਡੀਆ ਦਾ ਜਿਹੜਾ ਕਨਸਟੀਟਿਊਸ਼ਨ ਹੈ, ਉਹ ਸਿੱਖਾਂ ਦੀ ਨਿਆਰੀ ਤੇ ਆਜ਼ਾਦ ਹੋਂਦ ਨੂੰ ਮਾਨਤਾ ਹੀ ਨਹੀਂ ਦਿੰਦਾ, ਤੇ ਫਿਰ ਉਹਦੇ ਵਿੱਚ ਪੋਲਿਟਿਕਸ ਕਰਕੇ ਤੁਸੀਂ ਉਹਨੂੰ ਬੁਲੰਦ ਨਹੀਂ ਕਰ ਸਕਦੇ।
ਠੀਕ ਹੈ,
ਤੇ ਇੱਥੇ ਦਾ ਜਿਹੜਾ ਸੰਵਿਧਾਨ ਹੈ, ਉਹ ਬੇਗਮਪੁਰਾ ਦੇ ਨਿਆਈ ਸਾਂਝੀਵਾਲਤਾ ਦੀ ਬਜਾਏ ਵਿਪਰ ਦੀ ਰੀਤ ਦੀ ਸਰਦਾਰੀ ਦੀ ਪੋਲਿਟਿਕਸ ਨੂੰ ਅੱਗੇ ਵਧਾਉਣ ਵਾਲਾ ਹੈ, ਤੇ ਹਿੰਦੂਤਵ ਦਾ ਆਈਡੀਆ ਕਿਸ ਤਰ੍ਹਾਂ ਵਧ ਰਿਹਾ ਉਹ ਅਸੀਂ ਦੇਖਿਆ। ਇੱਥੇ ਕਾਰਪੋਰੇਟ ਦੇ ਰੂਪ ਦੇ ਵਿੱਚ, ਪੋਲੀਟੀਕਲ ਗੁੰਡਾਗਰਦੀ ਦੇ ਰੂਪ ਦੇ ਵਿੱਚ ਜਰਵਾਣੇ ਜਿਹੜੇ ਨੇ ਉਹਨਾਂ ਨੂੰ ਸਪੋਰਟ ਕਰਨ ਵਾਲਾ ਤੇ ਉਹਨਾਂ ਨੂੰ ਬਿਲਕੁਲ ਸਿਖਰ ਤੱਕ ਪਹੁੰਚਾਉਣ ਦੀ ਪੋਲਿਟਿਕਸ ਦਾ ਇਹ ਢਾਂਚਾ ਹੈ।
ਠੀਕ
ਸੋ ਨਿਆਂ ਦੇ ਰੂਪ ਦੇ ਵਿੱਚ ਇੱਕ ਚਾਹੇ ਨਿੱਜੀ ਮਨੁੱਖ ਦੀ ਨਿਆਂ ਦੀ ਦੌੜ ਦੇਖ ਲਓ, ਚਾਹੇ ਸੱਭਿਆਚਾਰਕ, ਧਾਰਮਿਕ ਜਾਂ ਇਤਿਹਾਸਕ ਜਿਹੜੇ ਇੱਥੇ ਵੱਸਦੇ ਵੱਖ-ਵੱਖ ਤਰ੍ਹਾਂ ਦੀਆਂ ਪਛਾਣਾਂ ਨੇ, ਉਹਨਾਂ ਨਾਲ ਵੀ ਦੇਖ ਲਓ ਕਿਸ ਤਰ੍ਹਾਂ ਬੇਨਿਆਈ ਹੋ ਰਹੀ ਆ। ਸੋ ਇੱਥੇ ਨਾ ਨਿਆਂ ਹੈ, ਨਾ ਸਾਂਝੀਵਾਲਤਾ ਵਾਲੇ ਪਾਸੇ ਨੂੰ ਗੱਲ ਚੱਲ ਰਹੀ ਆ। ਤੇ ਪੰਥ ਦੇ ਪਰਸਪੈਕਟਿਵ ਤੋਂ ਇਸ ਢਾਂਚੇ ਦੇ ਰਾਹੀਂ, ਇਸ ਢਾਂਚੇ ਦੀ ਲੀਡਰਸ਼ਿਪ ਤੇ ਅਫਸਰਸ਼ਾਹੀ ਰਾਹੀਂ ਲਗਾਤਾਰ ਹੀ ਇਹ ਮੁਹਿੰਮ ਚਲੀ ਆ ਰਹੀ ਹੈ ਕਿ ਕਿਸ ਤਰ੍ਹਾਂ ਸ਼ਬਦ ਗੁਰੂ ਤੇ ਹਮਲਾ ਕਰਨਾ, ਕਿਸ ਤਰੀਕੇ ਦੇ ਨਾਲ ਗੁਰੂ ਖਾਲਸਾ ਪੰਥ ਦੇ ਜਿਹੜੇ ਸਿੰਘ ਨੇ ਉਹਨਾਂ ਦੇ ਉੱਤੇ ਹਮਲਾ ਕਰਨਾ। ਸੋ ਇਸ ਕਰਕੇ ਇਹ ਦੋ ਤਰ੍ਹਾਂ ਦੀਆਂ ਜਿਹੜੀਆਂ ਪੋਲਿਟਿਕਸ ਹੈ, ਉਹਦੇ ਵਿੱਚ ਕਾਫੀ ਅੰਤਰ।
ਠੀਕ ਹੈ। ਅੰਤਰ ਤਾਂ ਜ਼ਰੂਰ ਹੈ, ਪਰ ਜਦੋਂ ਅਸੀਂ ਪੰਥ ਦੀ ਪੋਲਿਟਿਕਸ ਦੀ ਗੱਲ ਕਰਦੇ ਹਾਂ ਤਾਂ ਪੰਥ ਦੀ ਪੋਲਿਟਿਕਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਾਅਦ, ਜਨਮ ਤੋਂ ਬਾਅਦ, ਅਕਾਲੀ ਦਲ ਦੇ ਜਨਮ ਦੇ ਨਾਲ ਇੱਕ ਵੱਖਰੇ ਪੜਾਅ ਵੱਲ ਜਾਂਦੀ ਹੋਈ ਨਜ਼ਰ ਆਈ। ਮੌਜੂਦਾ ਜਦੋਂ ਅਸੀਂ ਵਰਤਮਾਨ ਦੇ ਵਿੱਚ ਆ ਜਾਂਦੇ ਹਾਂ ਮੰਧੀਰ ਜੀ, ਤਾਂ ਉਦੋਂ ਉਹ ਜਿਹੜੀ 1920 ਵਾਲੀ ਗੱਲ ਮੈਂ ਕਹਾਂਗਾ, ਜਾਂ ਉਸ ਸਮੇਂ ਦੀਆਂ ਗੱਲਾਂ ਨੇ, ਜਾਂ ਉਹ ਪੰਥਕ ਪੋਲਿਟਿਕਸ ਦੀਆਂ ਗੱਲਾਂ ਨੇ, ਤਾਂ ਇੱਥੇ ਆ ਕੇ ਇਹ ਆਪਸ 'ਚ ਜੁੜ ਕਿਵੇਂ ਗਈਆਂ, ਜਾਂ ਇੱਥੇ ਆ ਕੇ ਇਹ ਜਿਹੜੀ ਗਵਰਨੈਂਸ ਪੋਲਿਟਿਕਸ ਆ ਮੈਂ ਕਹੂੰਗਾ, ਉਹਦੇ ਪ੍ਰਭਾਵ ਹੇਠ ਆਉਣ ਦਾ ਕਾਰਨ ਕੀ ਹੋ?
ਉਹ 100 ਸਾਲ ਲੱਗਿਆ ਉਹਦੇ 'ਚ, ਇੱਕ ਦਿਨ 'ਚ ਨਹੀਂ ਹੋਇਆ।
ਠੀਕ
ਹੌਲੀ ਹੌਲੀ ਉਹ 'ਚ ਪੜਾਅ ਆਏ ਨੇ। ਮਤਲਬ ਪਹਿਲਾਂ ਜਦੋਂ 1920 ਦੇ ਵਿੱਚ ਅਕਾਲੀ ਦਲ ਬਣਿਆ, ਉਦੋਂ ਨਿਰਾ ਪੰਥ ਦੀ ਨਿਆਰੀ ਪਛਾਣ ਤੇ ਗੁਰੂ ਗ੍ਰੰਥ ਮਹਾਰਾਜ ਦਾ ਜੋ ਸਿਧਾਂਤ ਹੈ ਉਹਨੂੰ ਪ੍ਰਚਾਰਨ ਦੇ ਲਈ ਸੀਗਾ, ਸਟਰਗਲ ਲਈ ਦੀ ਧਿਰ ਸੀਗੀ। ਫਿਰ 1926 ਦੇ ਵਿੱਚ ਉਹ ਗੁਰਦੁਆਰਾ ਪ੍ਰਬੰਧ 'ਚ ਆ ਗਿਆ। ਪਹਿਲੇ 6 ਸਾਲ ਅਕਾਲੀ ਦਲ ਗੁਰਦੁਆਰਾ ਪ੍ਰਬੰਧ 'ਚ ਨਹੀਂ ਆਇਆ। ਸ਼੍ਰੋਮਣੀ ਕਮੇਟੀ ਦੀ ਲੀਡਰਸ਼ਿਪ ਵੱਖਰੀ, ਅਕਾਲੀ ਦਲ ਦੀ ਵੱਖਰੀ।
ਠੀਕ ਹੈ, ਵੱਖਰੀ, ਬਿਲਕੁਲ
26 ਤੋਂ ਬਾਅਦ ਪੰਜਾਬ ਦੇ ਵਿੱਚ 1937 'ਚ ਪਹਿਲੀ ਵਾਰ ਇਲੈਕਸ਼ਨ ਹੋਈਆਂ ਵੱਡੇ ਰੂਪ 'ਚ। ਪਹਿਲਾਂ ਵੀ ਹੁੰਦੀਆਂ ਸੀਗੀਆਂ, ਬਟ 1937 'ਚ ਜਿਹੜਾ ਗਵਰਨਮੈਂਟ ਆਫ ਇੰਡੀਆ ਐਕਟ ਆਇਆ ਉਹਦੇ ਤਹਿਤ ਹੋਈਆਂ, ਤੇ ਉਹਦੇ ਵਿੱਚ ਅਕਾਲੀ ਦਲ ਨੇ ਸਿੱਖਾਂ ਦੀ ਪਛਾਣ ਨੂੰ ਮੁੱਖ ਰੱਖ ਕੇ ਇਲੈਕਸ਼ਨ ਲੜ ਲਈ, ਤੋਂ ਅਕਾਲੀ ਦਲ ਇੱਕ ਹੋਰ ਨਵੇਂ ਰੂਪ 'ਚ ਆ ਗਿਆ।
ਹੋਈਆਂ, ਠੀਕ ਹੈ,
ਤੇ ਜਦੋਂ 49-50 ਦੇ ਵਿੱਚ ਇੰਡੀਆ ਦਾ ਹੁਣ ਵਾਲਾ ਸੰਵਿਧਾਨ ਆਇਆ, ਉਹਨੇ ਸਿੱਖਾਂ ਦੀ ਜਿਹੜੀ ਸਾਂਝੀ ਧਾਰਮਿਕ ਪਛਾਣ ਸੀਗੀ ਉਹਨੂੰ ਮਾਨਤਾ ਰੱਦ ਕਰ ਦਿੱਤੀ, ਜਿਹੜੀ ਅੰਗਰੇਜ਼ਾਂ ਵੇਲੇ ਕਿਸੇ ਇੱਕ ਰੂਪ 'ਚ ਸੀਗੀ।
ਜੀ ਜੀ।
ਉਸ ਤੋਂ ਬਾਅਦ ਅਕਾਲੀ ਦਲ ਪੰਜਾਬੀ ਪਾਰਟੀ ਬਣਨ ਦੇ ਰਾਹ ਤੁਰ ਪਿਆ, ਤੇ ਜਿਹੜਾ ਹੌਲੀ ਹੌਲੀ ਪੰਜਾਬੀ ਸੂਬੇ ਮੋਰਚੇ ਰਾਹੀਂ ਤੇ ਮੁੜ ਕੇ 1995 ਚ ਮੋਗੇ ਕਾਨਫਰੰਸ ਰਾਹੀਂ ਉਹ ਪੰਜਾਬੀ ਪਾਰਟੀ ਬਣ ਗਿਆ।
ਪਰ ਭਾਈ ਸਾਹਿਬ, ਇੱਥੇ ਤੁਸੀਂ ਪੰਜਾਬੀ ਪਾਰਟੀ ਦੀ ਗੱਲ ਕਰ ਰਹੇ ਹੋ, ਪਰ ਪੰਜਾਬੀ ਪਾਰਟੀ ਦੇ ਨਾਲ ਰਹਿ ਕੇ ਵੀ ਤਾਂ ਅਸੀਂ ਉਹ ਪੰਥ ਵਾਲਾ ਸਿਧਾਂਤ ਤੋਰ ਸਕਦੇ ਸੀਗੇ, ਜਾਂ ਉਸ ਨੂੰ ਤੋਰਨ ਦੀ ਕੋਸ਼ਿਸ਼ ਵੀ ਕੀਤੀ ਗਈ?
ਪੰਥ ਦਾ ਰਾਹ ਸਟਰਗਲ ਦਾ, ਪੰਥ ਦਾ ਰਾਹ ਸ਼ਹਾਦਤਾਂ ਦਾ, ਪੰਥ ਦਾ ਰਾਹ ਬਿਲਕੁਲ ਕਰੜੀ ਘਾਲ ਕਮਾਈ ਰਹਿਤ ਦਾ, ਤੇ ਜਿਹੜਾ ਵੋਟ ਰਾਜਨੀਤੀ ਦਾ ਰਾਹ ਹੈ ਉਹ ਅਹੁਦੇ ਮਾਨਣ ਦਾ ਰਾਹ ਹੈ, ਉਹ ਸੱਤਾ ਨੂੰ ਮਾਨਣ ਦਾ ਰਾਹ ਹੈ, ਉਹ ਆਪਣੇ ਪਰਿਵਾਰ ਨੂੰ, ਆਪਣੇ ਧੜੇ ਨੂੰ, ਆਪਣੇ ਆਪ ਨੂੰ ਪਦਾਰਥਕ ਤੌਰ ਤੇ ਤੇ ਅਹੁਦਿਆਂ ਦੇ ਤੌਰ ਤੇ ਮਾਲਾਮਾਲ ਕਰਨ ਦਾ ਰਾਹ ਹੈ।
ਠੀਕ ਹੈ,
ਤਾਂ ਸੋ ਬਿਲਕੁਲ ਵੱਖਰੇ ਰਾਹ ਨੇ। ਤੇ ਇਹਦੀ ਐਗਜ਼ਾਮਪਲ ਇੱਕ ਮੈਂ ਸਿੰਪਲ ਦੇਊਂਗਾ।
ਜੀ ਜੀ।
ਅਨੰਦਪੁਰ ਸਾਹਿਬ ਦਾ ਮਤਾ, ਮਤਾ ਇੱਕੋ ਹੀ ਆ। ਉਸ ਮਤੇ ਦੇ ਵਿੱਚ ਸਿੱਖਾਂ ਦੀ ਜਿਹੜੀ ਸਾਂਝੀ ਪਛਾਣ ਹੈ, ਧਾਰਮਿਕ ਪਛਾਣ ਗੁਰੂ ਖਾਲਸਾ ਪੰਥ ਦੀ, ਉਸ ਪਛਾਣ ਨੂੰ ਮਾਨਤਾ ਦਿਵਾਉਣ ਦੇ ਲਈ ਸਟਰਗਲ ਸ਼ੁਰੂ ਹੋਈ। ਇੱਕ ਪਾਸੇ ਸੰਤ ਜਰਨੈਲ ਸਿੰਘ ਜੀ ਨੇ ਜਿਹੜੇ ਅਸਲ ਅਕਾਲੀ ਪਰੰਪਰਾ ਤੇ ਖੜੇ ਨੇ, ਤੇ ਇੱਕ ਪਾਸੇ ਸ਼੍ਰੋਮਣੀ ਕਮੇਟੀ ਦੇ ਅਕਾਲੀ ਦਲ।
ਠੀਕ ਹੈ, ਅਕਾਲੀ ਦਲ, ਠੀਕ ਹੈ,
ਤੇ ਜਿਸ ਵੇਲੇ ਦਿੱਲੀ ਦਰਬਾਰ ਦੇ ਨਾਲ ਹਮਲਾ ਹੋਇਆ, ਉਹਨਾਂ ਦਾ ਤੁਸੀਂ ਦੇਖ ਲਓ ਉਹਨਾਂ ਦਾ ਅਮਲ। ਇੱਕ ਪਾਸੇ ਜਿਹੜੇ ਬਿਲਕੁਲ ਸੰਤ ਜਰਨੈਲ ਸਿੰਘ ਜੀ ਅਕਾਲੀ ਪਰੰਪਰਾ ਤੇ ਖੜੇ ਸੀ, ਉਹਨਾਂ ਨੇ ਸ਼ਹਾਦਤਾਂ ਦਿੱਤੀਆਂ। ਜਿਹੜੇ ਦੂਜੇ ਪਾਸੇ ਸੀਗੇ ਉਹਨਾਂ ਨੇ, ਹਾਲਾਂਕਿ ਸੰਤ ਜੀ ਨੇ ਮਰਜੀਵੜੇ ਨਹੀਂ ਤਿਆਰ ਕੀਤੇ, ਮਰਜੀਵੜੇ ਅਕਾਲੀ ਦਲ ਨੇ ਤਿਆਰ ਕੀਤੇ ਸੀਗੇ, ਉਹ ਅਹੁਦੇ ਗੱਦੀਆਂ ਦੇ ਲਈ ਉਹਨਾਂ ਦੇ ਪੈਰਾਂ 'ਚ ਜਾ ਬੈਠੇ, ਤੇ ਉਹ ਸਾਰੀ ਲੀਡਰਸ਼ਿਪ ਨੇ ਮੁੜ ਕੇ ਅੱਜ ਤੱਕ ਅਹੁਦੇ ਮਾਣੇ ਨੇ।
ਅਕਾਲੀ ਦਲ ਨੇ ਤਿਆਰ ਕੀਤੇ, ਠੀਕ ਹੈ।
ਤੇ ਇੱਥੋਂ ਪਤਾ ਲੱਗ ਜਾਂਦਾ ਸਪਸ਼ਟ ਕਿ ਇਹ ਦੋ ਵੱਖਰੇ ਰਾਹ ਨੇ।
ਪਰ ਇਹ ਦੋ ਵੱਖਰੇ ਰਾਹ ਕਿਤੇ ਇੱਕ ਤਾਂ ਹੋ ਸਕਦੇ ਸੀ, ਜਾਂ ਮੈਂ ਸਿੱਧੇ ਤੌਰ ਤੇ ਮੀਰੀ ਪੀਰੀ ਦੇ ਸਿਧਾਂਤ ਦੀ ਗੱਲ ਕਰਾਂ, ਉਹ ਸਿਧਾਂਤ ਤਾਂ ਇੱਕੋ ਰਾਹ ਦਾ ਹੀ ਦਿਖਾਉਂਦਾ ਹੈ ਨਾ।
ਉਸ ਜਿਹੜਾ ਰਾਹ ਹੈ ਉਹਦੇ ਵਿੱਚ ਉਸ ਨੂੰ ਪੂਰੇ ਤਰ੍ਹਾਂ ਸਮਝਣ ਦੀ ਲੋੜ ਹੈ। ਉੱਥੇ ਇੱਕ ਪੂਰਾ ਸਿਸਟਮ ਹੈ।
ਠੀਕ ਹੈ,
ਉਸ ਸਿਸਟਮ ਦੇ ਵਿੱਚ ਪੋਲਿਟਿਕਸ ਜਿਹੜੀ ਹੈਗੀ ਉਹ ਤਿੰਨ ਪੱਧਰ ਤੇ ਕੀਤੀ ਜਾਂਦੀ ਹੈ।
ਠੀਕ ਹੈ।
ਕੱਲੀਆਂ ਵੋਟਾਂ ਲੜਨੀਆਂ ਕੰਪਲੀਟ ਪੋਲਿਟਿਕਸ ਨਹੀਂ ਹੈ, ਇਹ ਪੋਲਿਟਿਕਸ ਦਾ ਇੱਕ ਹਿੱਸਾ ਹੈ। ਇਸ ਵੋਟਾਂ ਰਾਹੀਂ, ਪੋਲਿਟਿਕਸ ਰਾਹੀਂ ਜੋ ਸਾਨੂੰ ਸਮੇਂ ਤੇ ਸਥਾਨ ਅਨੁਸਾਰ ਮਿਲ ਸਕਦਾ ਉਹ ਲੈਣ ਦੀ ਪੋਲਿਟਿਕਸ ਹੈ। ਸਾਡਾ ਆਦਰਸ਼ ਉੱਚਾ।
ਠੀਕ ਹੈ।
ਇਸ ਤੋਂ ਉੱਤੇ ਜਿਹੜੀ ਪੋਲਿਟਿਕਸ ਲੜੀ ਜਾਣੀ ਆ, ਉਹ ਪਹਿਲੇ ਵੇਲੇ ਇਹ ਤਾਂ ਮਿਲਵਰਤਣੀਏ ਸਿੱਖ ਨੇ ਜਿਹੜੇ ਦੂਜੀਆਂ ਤਖਤਾਂ ਦੇ ਨਾਲ ਮਿਲਵਰਤਨ ਕਰਕੇ ਸਹੂਲਤਾਂ ਲੈ ਦਿੰਦੇ ਨੇ ਆਪਣੇ ਨੂੰ।
ਸਹੂਲਤਾਂ ਲੈ ਲੈਂਦੇ, ਠੀਕ।
ਦੂਜੀ ਪੋਲਿਟਿਕਸ ਉਸ ਪੱਧਰ ਤੇ ਲੜੀ ਜਾਂਦੀ ਆ ਜਿਹੜੇ ਬਾਗੀ ਜਾਂ ਬਾਦਸ਼ਾਹ ਨੇ, ਉਹ ਕਹਿੰਦੇ ਵੀ ਅਸੀਂ ਜੋ ਖਾਲਸਾ ਰਾਜ ਦੀ ਸਿਰਜਣਾ ਦਾ ਸੰਕਲਪ ਹੈ ਉਹ ਲਾਗੂ ਕਰਨ ਤੱਕ ਜਾਂ ਅਸੀਂ ਬਾਗੀ ਹਾਂ ਜਾਂ ਅਸੀਂ ਆਪਣਾ ਸੰਕਲਪ ਲਾਗੂ ਕਰ ਲਾਂਗੇ।
ਠੀਕ ਹੈ।
ਉਹ ਇਹ ਤੋਂ ਅਗਲਾ ਪੱਧਰ ਹੈ। ਇਸ ਤੋਂ ਵੀ ਉਤਲਾ ਪੱਧਰ ਹੈ ਜਿਹੜਾ ਅਸਲ ਅਕਾਲੀ ਪਰੰਪਰਾ ਦਾ, ਜਿਹੜਾ ਜਿੱਥੇ ਅਕਾਲ ਤਖਤ ਸਾਹਿਬ ਆਉਂਦਾ, ਉੱਥੇ ਉਹਨਾਂ ਨੇ ਸਟਰਗਲ ਕਰਨੀ ਆ ਸਭ ਤੋਂ ਅੱਗੇ ਹੋ ਕੇ, ਰਹਿਤ ਸਭ ਤੋਂ ਪਰਪੱਕ ਹੈ। ਤੇ ਜਿੰਨੇ ਵੀ ਇਹ ਥੱਲੇ ਰਾਠ ਸਰਦਾਰ ਨੇ ਜਾਂ ਮਿਲਵਰਤਣੀਏ ਨੇ ਜਾਂ ਗੁਰਦੁਆਰਾ ਪ੍ਰਬੰਧ ਚਲਾ ਰਹੇ, ਇਹਨਾਂ ਸਾਰਿਆਂ ਤੇ ਕੁੰਡੇ ਦੇ ਰੂਪ ਦੇ ਵਿੱਚ ਇੱਕ ਭੂਮਿਕਾ ਨਿਭਾਉਣੀ।
ਮਿਲਵਰਤਨੇ, ਠੀਕ ਹੈ।
ਤੇ ਕੁੰਡੇ ਦੇ ਰੂਪ 'ਚ ਉਹੀ ਭੂਮਿਕਾ ਨਿਭਾ ਸਕਦਾ ਜਿਹੜਾ ਆਪ ਕਿਸੇ ਇਸ ਤਰ੍ਹਾਂ ਦੇ ਅਹੁਦੇ ਦਾ ਦਾਅਵੇਦਾਰ ਨਾ ਹੋਵੇ।
ਠੀਕ ਹੈ।
ਮਤਲਬ ਉਹ ਜੇ ਹੁਣ ਕੋਈ ਸ਼੍ਰੋਮਣੀ ਕਹੇ ਵੀ ਮੈਂ, ਸੰਤ ਜਰਨੈਲ ਸਿੰਘ ਜੀ ਕਹਿੰਦੇ ਵੀ ਮੈਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਨਾ, ਫਿਰ ਉਹ ਧਿਰ ਬਣ ਗਏ ਸੀਗੇ।
ਠੀਕ ਹੈ। ਠੀਕ ਹੈ।
ਉਹ ਕੱਲ੍ਹ ਨੂੰ ਕਹਿੰਦੇ ਮੈਂ ਮੁੱਖ ਮੰਤਰੀ ਬਣਨਾ ਜਾਂ ਖਾਲਿਸਤਾਨ ਆਏ ਤੇ ਮੈਂ ਰਾਸ਼ਟਰਪਤੀ ਬਣ ਜਾਣਾ।
ਚਲੋ ਮੈਂ ਮੌਜੂਦਾ ਹਾਲਾਤ ਦੀ ਗੱਲ ਕਰਾਂ, ਬਾਗੀ ਧੜਾ ਜਿਸ ਤਰੀਕੇ ਨਾਲ ਐਲਾਨ ਕਰ ਰਿਹਾ ਹੈ ਕਿ ਜਿਹੜਾ ਪ੍ਰਧਾਨ ਬਣੂਗਾ ਚੋਣਾਂ ਨਹੀਂ ਲੜੂਗਾ, ਚਾਹੇ ਉਹ ਜ਼ਿਲ੍ਹਾ ਪ੍ਰਧਾਨ ਵੀ ਹੋਵੇ, ਚਾਹੇ ਉਹ ਅਕਾਲੀ ਦਲ ਦਾ ਕਨਵੀਨਰ ਤੱਕ ਦੀ ਗੱਲ ਹੋਊਗੀ। ਤਾਂ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਇਹ ਹੁਣ ਪ੍ਰਥਾ ਅਕਾਲੀ ਦਲ ਵੱਲੋਂ ਹੁਣ ਲਾਗੂ ਕੀਤੀ ਜਾ ਰਹੀ ਸੀ, ਤਾਂ ਇਹ ਕੁੰਡੇ ਇਹ ਪਹਿਲਾਂ ਵੀ ਸੀਗੇ?
ਕੁੰਡੇ ਪਹਿਲਾਂ ਸੀਗੇ। ਪਹਿਲਾਂ ਅਕਾਲੀ ਦਲ, ਜਦੋਂ ਅਕਾਲੀ ਦਲ ਸਟਰਗਲ ਵਾਲੀ ਪਾਰਟੀ ਤੋਂ ਵੋਟਾਂ ਵਾਲੀ ਪਾਰਟੀ ਬਣਿਆ, ਉਸ ਵੇਲੇ ਜਿਹੜੇ ਅਕਾਲੀ ਜਥੇਦਾਰ ਸੀਗੇ, ਜਿਹੜੇ ਸਟਰਗਲ ਸੀਗੇ, ਕਿਉਂਕਿ ਜਿਹੜੇ ਹੁਣ ਜਿਹੜੀ ਅਕਾਲੀ ਦਲ ਦੀ ਸਟ੍ਰੈਟਜੀ ਸੀਗੀ ਉਹ ਸੀਗੀ ਮਿਲੀਟੈਂਟ ਬਟ ਨਾਨ ਵਾਇਲੈਂਟ।
ਠੀਕ ਹੈ। ਠੀਕ ਹੈ।
ਉਹਦੇ ਵਿੱਚ ਉਹ ਮੋਰਚੇ ਲਾਉਂਦੇ ਸੀਗੇ, ਗ੍ਰਿਫਤਾਰੀਆਂ ਦਿੰਦੇ ਸੀ, ਤੇ ਗ੍ਰਿਫਤਾਰੀਆਂ ਦੇਣ ਦੀ ਲਈ ਜਥੇ ਲੈ ਕੇ ਜਾਣ ਦੀ ਜ਼ਿੰਮੇਵਾਰੀ ਅਕਾਲੀਆਂ ਦੇ ਜਥੇਦਾਰਾਂ ਦੀ ਸੀਗੀ।
ਗ੍ਰਿਫਤਾਰੀ ਨਹੀਂ ਸੀ, ਠੀਕ ਹੈ।
ਜਥੇਦਾਰਾਂ ਦੇ ਤਿੰਨ ਪੱਧਰ ਸੀਗੇ, ਇੱਕ ਸਰਕਲ ਜਥੇਦਾਰ, ਇੱਕ ਜ਼ਿਲ੍ਹਾ ਜਥੇਦਾਰ, ਇੱਕ ਅਕਾਲੀ ਦਲ ਦਾ ਜਥੇਦਾਰ।
ਠੀਕ।
ਤੇ ਕਿਸੇ ਵੀ ਪੱਧਰ ਦਾ ਜਥੇਦਾਰ ਸ਼ੁਰੂ ਦੇ ਦਿਨਾਂ 'ਚ ਇਲੈਕਸ਼ਨ ਨਹੀਂ ਲੜਦਾ ਸੀਗਾ। ਸਰਕਲ ਜਥੇਦਾਰ ਵੀ ਨਹੀਂ, ਜ਼ਿਲ੍ਹਾ ਜਥੇਦਾਰ ਵੀ ਨਹੀਂ, ਅਕਾਲੀ ਦਲ ਦਾ ਜਥੇਦਾਰ ਵੀ ਨਹੀਂ। ਜਿਹੜੀ ਗੱਲ ਇਹ ਬੁਨਿਆਦ ਹੈ ਵੀ ਜਿਸ ਬੰਦੇ ਨੇ ਸਟਰਗਲ ਕਰਨੀ ਆ, ਜੇ ਉਹ ਕੁਰਸੀ ਦਾ ਦਾਅਵੇਦਾਰ ਹੋ ਗਿਆ ਫਿਰ ਉਹ ਸਹੀ ਸਟਰਗਲ ਨਹੀਂ ਕਰਦਾ ਹੈ, ਉਹ ਫਿਰ ਕੁਰਸੀ ਨੂੰ ਮੁੱਖ ਰੱਖ ਲੈਂਦਾ।
ਯਾਨੀ ਕਿ ਕੁੰਡਾ ਜਦੋਂ ਮਹਾਸ਼ਕਤੀ ਦੇ ਨਾਲ ਜੁੜ ਗਿਆ, ਸਟੇਟ ਦੇ ਨਾਲ ਜੁੜ ਗਿਆ, ਤੁਸੀਂ ਕਹਿੰਦੇ ਹੋ ਸਟੇਟ ਦਾ ਪੱਖ ਪੂਰੂਗਾ, ਪਰ ਉਹ ਕੁੰਡਾ ਸਟੇਟ ਨੂੰ ਲੈ ਕੇ ਕਿਤੇ ਨਾ ਕਿਤੇ ਸਟੇਟ ਦਾ ਭਾਰ ਚੱਕਣ ਦਾ ਕੰਮ ਵੀ ਤਾਂ ਕਰਦਾ ਹੈ ਨਾ।
ਕੁੰਡਾ ਚਾਹੀਦਾ। ਕੁੰਡਾ ਪਹਿਲਾਂ ਜਿਹੜਾ ਅਸੀਂ ਤਜਰਬਾ ਕੀਤਾ ਇਸ ਅਕਾਲੀ ਦਲ, ਸਾਡੇ ਸਾਰਿਆਂ ਦੇ ਬਜ਼ੁਰਗ ਸੀਗੇ, ਉਹਨਾਂ ਨੇ ਇਹ ਕੀਤਾ ਵੀ ਇੱਕੋ ਹੀ ਪਾਰਟੀ ਦੇ ਅੰਡਰ ਅਸੀਂ ਸਟਰਗਲ ਵਾਲੀ ਧਿਰ ਵੀ ਰੱਖ ਲਈਏ ਤੇ ਗਵਰਨੈਂਸ ਵਾਲੀ ਵੀ।
ਠੀਕ ਹੈ, ਗਵਰਨੈਂਸ ਵੀ ਰੱਖ ਲਈ।
ਉਹ ਅਸੀਂ ਹੌਲੀ ਹੌਲੀ ਦੇਖਿਆ ਕਿ ਜਦੋਂ ਸਾਡੀਆਂ ਸਰਕਾਰਾਂ ਫਰੀਕੁਐਂਟਲੀ ਬਣਨ ਲੱਗ ਗਈਆਂ, ਉਹ ਗਵਰਨੈਂਸ ਵਾਲੇ ਤਕੜੇ ਹੋ ਗਏ, ਉਹਨਾਂ ਨੇ ਜਥੇਦਾਰ ਖਤਮ ਕਰ ਦਿੱਤੇ, ਮੁੜ ਕੇ ਸਟਰਗਲ ਹੀ ਛੱਡ ਦਿੱਤੀ, ਉਹ ਸਟਰਗਲ ਦੀ ਪਾਲਿਸੀ ਬਦਲ ਦਿੱਤੀ ਕਿਉਂਕਿ ਤਕੜੇ ਗਵਰਨੈਂਸ ਵਾਲੇ ਹੋ ਗਏ।
ਠੀਕ ਹੈ। ਠੀਕ ਹੈ।
ਸੋ ਸਿੱਖਾਂ ਦਾ ਜਿਹੜਾ ਪੁਰਾਣਾ ਸਟਰਕਚਰ ਇਹ ਆ ਕਿ ਜਿਸ ਬੰਦੇ ਨੇ ਕੁੰਡਾ ਰੱਖਣਾ ਉਹ ਇਸ ਗਵਰਨੈਂਸ ਵਾਲੇ ਸਟਰਕਚਰ ਤੋਂ ਬਾਹਰ ਚਾਹੀਦਾ।
ਮਸਲਨ ਜਿੱਦਾਂ ਮੈਂ ਐਗਜ਼ਾਮਪਲ ਦਿੱਤੀ ਵੀ ਅਕਾਲੀ ਦਲ ਦੇ ਪ੍ਰਧਾਨ ਸਰਮੁਖ ਸਿੰਘ ਝਬਾਲ ਸੀਗੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਖੜਕ ਸਿੰਘ, ਸੁਰਿੰਦਰ ਸਿੰਘ ਮਜੀਠੀਆ, ਰਾਮਗੜ੍ਹੀਆ, ਮਾਸਟਰ ਤਾਰਾ ਇਹ ਸੀਗੇ 26 ਤੋਂ ਪਹਿਲਾਂ।
ਠੀਕ ਹੈ, ਮੈਂ ਸਭ ਠੀਕ। ਜੀ ਜੀ
ਸੋ ਉਸ ਤੋਂ ਪਹਿਲਾਂ ਅਕਾਲੀ ਫੂਲਾ ਸਿੰਘ, ਬਾਬਾ ਨੈਣਾ ਸਿੰਘ ਹੋਣੀ ਅਕਾਲ ਤਖਤ ਦੇ ਜਥੇਦਾਰ ਸੀਗੇ ਜਿਹੜੇ ਕੁੰਡਾ ਰੱਖਦੇ ਸੀਗੇ। ਮਹਾਰਾਜਾ ਰਣਜੀਤ ਸਿੰਘ ਜਾਂ ਹੋਰ ਸਿੱਖ ਸਰਦਾਰ ਬਘੇਲ ਸਿੰਘ, ਤਾਰਾ ਸਿੰਘ ਹੋਣੀ, ਉਹ ਆਪੋ ਆਪਣੀ ਮਿਸਲਾਂ ਦੇ ਜਥੇਦਾਰ ਸੀਗੇ।
ਜੀ,
ਸੋ ਉਹ ਕੁੰਡਾ ਰਾਜ ਦੇ ਅਹੁਦਿਆਂ ਤੋਂ, ਰਾਜ ਦੇ ਢਾਂਚੇ ਤੋਂ ਬਾਹਰ ਸੀਗਾ।
ਠੀਕ।
ਸੋ ਉਹੀ ਸਭ ਤੋਂ ਲੰਬਾ ਤੇ ਟਿਕਾਊ ਸਿਸਟਮ ਹੈ ਕਿ ਜਿਹੜਾ ਕੁੰਡਾ ਹੈ ਉਹ ਢਾਂਚੇ ਤੋਂ ਬਾਹਰ ਬਣੇ।
ਚਲੋ ਤੁਹਾਡੀ ਗੱਲ ਮੰਨ ਲੈਂਦੇ ਆ ਕਿ ਪੁਰਾਣੇ ਸਮੇਂ ਦੇ ਵਿੱਚ ਇਹ ਚੀਜ਼ਾਂ ਸੀਗੀਆਂ, ਪਰ ਅੱਜ ਸਮਾਂ ਸੰਵਿਧਾਨ ਤੌਰ ਤੇ ਬਦਲ ਗਿਆ। ਡੈਮੋਕ੍ਰੇਸੀ ਦਾ ਇੱਕ ਰੂਪ ਤਮਾਮ ਦੇਖਣ ਨੂੰ ਮਿਲ ਰਿਹਾ ਕਿ ਸੂਬਿਆਂ ਨੂੰ ਕਲੈਕਟਿਵਲੀ ਇੱਕ ਦੇਸ਼ ਦਾ, ਇੱਕ ਰਾਸ਼ਟਰ ਦਾ ਨਾਮ ਦਿੱਤਾ ਗਿਆ। ਹੁਣ ਰਾਸ਼ਟਰ ਦੇ ਚੱਲੋਗੇ, ਮਹਾਸ਼ਕਤੀ ਨਾਲ ਚੱਲੋਗੇ ਤਾਂ ਤੁਹਾਡਾ ਵਿਕਾਸ ਹੈ। ਤਾਂ ਜਦੋਂ ਅਸੀਂ ਪੰਥਕ ਪੋਲਿਟਿਕਸ ਵੱਲ ਨਿਗਾਹ ਮਾਰਦੇ ਹਾਂ ਤਾਂ ਲੋਕਾਂ ਨੂੰ ਸ਼ਾਇਦ ਬੁਨਿਆਦੀ ਵਿਕਾਸ ਉਹਦੇ ਵਿੱਚੋਂ ਨਜ਼ਰ ਨਹੀਂ ਆਉਂਦਾ। ਬੇਸ਼ੱਕ ਤੁਸੀਂ ਇਖਲਾਕ ਦੀ ਗੱਲ ਕਰ ਲਓ, ਬੇਸ਼ੱਕ ਤੁਸੀਂ ਸਾਂਝੀਵਾਲਤਾ ਦੀ ਗੱਲ ਕਰ ਲਓ, ਉਹ ਹੋਕਾ ਠੀਕ ਹੈ, ਪਰ ਉਹਦੇ ਵਿੱਚ ਬਹੁਤ ਸਾਰੇ ਮਤਭੇਦ ਵੀ ਨਿਕਲ ਕੇ ਸਾਹਮਣੇ ਆਏ ਕਿ ਇਹ ਵੱਖਰਾ ਰਾਜ ਮੰਗਦੇ ਨੇ, ਵੱਖਰਾ ਘਰ ਮੰਗਦੇ ਨੇ, ਉਹਦੇ ਵਿੱਚ ਫਲਾਣੇ ਧਰਮ ਦੀ ਜਗ੍ਹਾ ਨਹੀਂ ਹੈ, ਉਹਦੇ ਵਿੱਚ ਫਲਾਣੇ ਕਮਿਊਨਿਟੀ ਦੀ ਜਗ੍ਹਾ ਨਹੀਂ ਹੈ। ਤਾਂ ਜਿਹੜੇ ਮਿਸਕਨਸੈਪਟ ਨੇ ਉਹ ਕਿਵੇਂ ਮੌਜੂਦਾ ਹਾਲਾਤਾਂ ਵਿੱਚ ਦੂਰ ਹੋਣਗੇ? ਤੇ ਖਾਸ ਤੌਰ ਤੇ ਜਿਹੜੀ ਪੋਲਿਟਿਕਸ ਦੀ ਗੱਲ ਤੁਸੀਂ ਕਰਦੇ ਹੋ, ਚਾਹੇ ਉਹ ਪੰਥ ਦੀ ਹੋਵੇ, ਚਾਹੇ ਉਹ ਪੰਜਾਬ ਗਵਰਨੈਂਸ ਦੀ ਹੋਵੇ, ਮੌਜੂਦਾ ਹਾਲਾਤਾਂ ਦੇ ਵਿੱਚ ਉਹ ਕਿਵੇਂ ਕਾਬਜ ਹੋਵੇ?
ਦੇਖੋ, ਜਿਹੜੀ ਅਕਾਲ ਤਖਤ ਸਾਹਿਬ ਦੀ ਪੋਲਿਟਿਕਸ ਹੈ, ਪੰਥ ਦੀ ਪੋਲਿਟਿਕਸ ਹੈ, ਉਹ ਪੰਜਾਬ ਤੱਕ ਨਹੀਂ ਮਹਿਦੂਦ।
ਠੀਕ ਹੈ,
ਪੰਥ ਤਾਂ ਸਾਰੀ ਦੁਨੀਆ 'ਚ ਫੈਲਿਆ ਹੋਇਆ, ਇੰਡੀਆ ਦੇ ਵਿੱਚ, ਜਾਪਾਨ ਤੋਂ ਲੈ ਕੇ ਅਮਰੀਕਾ ਸਾਰੀ ਤੱਕ ਫੈਲਿਆ ਹੋਇਆ।
ਠੀਕ ਠੀਕ ਹੈ,
ਤੋ ਪੰਥ ਨੇ ਤਾਂ ਆਪਣੀ ਪੰਥ ਦੀ ਹੈਸੀਅਤ ਦੇ ਵਿੱਚ ਜਿੱਥੇ ਵੀ ਕਿਤੇ ਲੋੜਵੰਦ ਆ, ਜਿੱਥੇ ਵੀ ਕਿਤੇ ਨਿਤਾਣਾ, ਜਿੱਥੇ ਵੀ ਕਿਸੇ ਨਾਲ ਧੱਕਾ ਹੋ ਰਿਹਾ, ਉਹਦੇ ਹੱਕ 'ਚ ਖੜਨਾ। ਜਿੱਥੇ ਕਿਤੇ ਵੀ ਗੁਰੂ ਗ੍ਰੰਥ ਦੇ ਅਸੂਲ ਤੋਂ ਉਲਟ ਕੋਈ ਗੱਲ ਹੋ ਰਹੀ, ਅਕਾਲ ਪੁਰਖ ਦਾ ਜੋ ਅਕਾਲੀ ਹੁਕਮ ਉਹਦੇ ਉਲਟ ਗੱਲ ਹੋ ਰਹੀ, ਉੱਥੇ ਉਹਨੇ ਖੜਨਾ।
ਖੜਨਾ, ਠੀਕ ਹੈ।
ਤੇ ਉਹਦੇ ਵਿੱਚ ਸਿੱਖਾਂ ਦੀ ਪਿਛਲੀ ਪ੍ਰੈਕਟਿਸ ਦੇਖੋ, ਸਿੱਖਾਂ ਨੇ ਡੀਮੋਨੇਟਾਈਜੇਸ਼ਨ ਹੋਈ, ਕੋਵਿਡ ਹੋਇਆ, ਹੜ੍ਹ ਆਏ, ਕਿੰਨੀਆਂ ਆਪਦਾਂ ਆਈਆਂ, ਸਿੱਖਾਂ ਨੇ ਉੱਥੇ ਜਾ ਕੇ ਮਦਦ ਕੀਤੀ।
ਮਤਲਬ ਸਿੱਖ ਆਪਦੀ ਪੰਥਕ ਪੋਲਿਟਿਕਸ ਤੇ ਤਾਂ ਕਾਇਮ ਹੀ ਨੇ ਨਾ, ਕਾਬਜ ਨੇ।
ਹਾਂ, ਮਦਦ ਕੀਤੀ।
ਠੀਕ ਹੈ,
ਕਿਸਾਨੀ ਐਜੀਟੇਸ਼ਨ ਆਇਆ, ਉਹਦੇ ਵਿੱਚ ਵੀ ਸਿੱਖਾਂ ਨੇ ਕਿਸ ਰੂਪ ਦੇ ਨਾਲ ਇੰਡੀਅਨ ਸਟੇਟ ਦੇ ਖਿਲਾਫ ਕੀਤੀ।
ਠੀਕ ਹੈ।
ਤੇ ਉਹ ਸਾਰੇ ਦੇ ਰਾਹੀਂ ਮੈਂ ਸਮਝਦਾ ਕਿ ਜਿਹੜਾ ਸਟੇਟ ਦਾ ਕੀਤਾ ਹੋਇਆ ਪ੍ਰੋਪੇਗੈਂਡਾ ਸੀਗਾ ਕਿ ਸਿੱਖਾਂ ਦੀ ਪੋਲਿਟਿਕਸ ਸਿਰਫ ਸਿੱਖਾਂ ਲਈ ਆ, ਉਹ ਵੱਡੀ ਹੱਦ ਤੱਕ ਦੂਰ ਹੋ ਚੁੱਕਾ। ਵੱਡੇ ਲੋਕ ਘੱਟੋ ਘੱਟ ਇਹ ਜਾਣਨ ਲੱਗ ਗਏ ਆ ਕਿ ਜਿਹੜੀ ਸਿੱਖਾਂ ਦੀ ਪੋਲਿਟਿਕਸ ਹੈ ਉਹ ਸਰਬੱਤ ਦੇ ਭਲੇ ਲਈ ਆ, ਉਹ ਸਾਰਿਆਂ ਦੇ ਭਲੇ ਦੇ ਲਈ ਆ, ਉਹ ਸਾਰੀਆਂ ਪਹਿਚਾਣਾਂ ਨੂੰ ਕਲਾ ਵਿੱਚ ਲੈਣ ਵਾਲੀ ਪੋਲਿਟਿਕਸ ਹੈ।
ਪਰ ਭਾਈ ਸਾਹਿਬ, ਇਹ ਜਦੋਂ ਪੰਜਾਬ ਦੀ ਪੋਲਿਟਿਕਸ ਤੇ ਆ ਕੇ ਦਹਲੀਜ਼ ਤੇ ਖੜ ਜਾਂਦੀ ਹੈ ਪੋਲਿਟਿਕਸ, ਉੱਥੇ ਦਮ ਤੋੜ ਜਾਂਦੀ ਹੈ।
ਕਿਸ ਤਰ੍ਹਾਂ?
ਜਦੋਂ ਪੰਜਾਬ ਦੀ ਪੋਲਿਟਿਕਸ ਨਾਲ ਜੋੜ ਕੇ ਦੇਖਿਆ ਜਾਣ ਲੱਗ ਪੈਂਦਾ, ਉੱਥੇ ਇਹ ਕਨਸੈਪਟ ਸ਼ਾਇਦ ਲੋਕਾਂ ਦੇ ਸਮਝ 'ਚ ਨਹੀਂ ਆਉਂਦਾ। ਉੱਥੇ ਅਸੀਂ ਕਹਿ ਦਈਏ ਧਰਮ ਦਾ ਵਖਰੇਵਾਂ ਵੀ ਆ ਜਾਂਦਾ ਹੈ, ਉੱਥੇ ਕਮਿਊਨਿਟੀਆਂ ਦਾ ਵਖਰੇਵਾਂ ਵੀ ਆ ਜਾਂਦਾ, ਉੱਥੇ ਮਹਾਸ਼ਕਤੀ ਨਾਲ ਲੜਨ ਦੀ ਗੱਲ ਵੀ ਆ ਜਾਂਦੀ ਹੈ।
ਪੰਜਾਬ ਦੀ ਪੋਲਿਟਿਕਸ ਦੇ ਸੰਬੰਧੀ ਜਿੱਥੇ ਆਪਾਂ ਹੁਣ ਖੜ੍ਹੇ ਹਾਂ ਤੇ ਅੱਜ ਵਿਚਾਰ ਕਿਉਂ ਕਰ ਰਹੇ ਹਾਂ?
ਠੀਕ ਹੈ,
ਉਹ ਇਸ ਕਰਕੇ ਕਰ ਰਹੇ ਹਾਂ ਕਿ ਪਿਛਲੇ ਇੱਕ ਸਮੇਂ ਤੋਂ ਜਿਸ ਤਰ੍ਹਾਂ ਦੀ ਪੋਲਿਟਿਕਸ ਅਸੀਂ ਕੀਤੀ ਜਾਂ ਜਿਸ ਤਰ੍ਹਾਂ ਦੀ ਸਾਡੀ ਇੱਕ ਪਛਾਣ ਦੀ ਸਾਡੇ ਥੱਪੇ ਲਾਏ ਗਏ, ਉਹ ਸਾਰੀ ਤਰ੍ਹਾਂ ਦੀ ਪੋਲਿਟਿਕਸ ਹੁਣ ਮਨਫੀ ਹੋ ਚੁੱਕੀ ਹੈ, ਨਵੀਂ ਖੜ੍ਹੀ ਕੀਤੀ ਜਾਣੀ ਹੈ ਤੇ ਨਵੀਂ ਖੜ੍ਹੀ ਕਰਨ ਦੀ ਲਈ ਅਸੀਂ ਗੱਲ ਕਰ ਰਹੇ ਹਾਂ।
ਮਨਫੀ ਹੋ। ਠੀਕ,
ਤਾਂ ਜੋ ਆਪਣੀ ਓਰੀਜਨਲ ਪੋਲਿਟਿਕਸ ਹੈ, ਜਿਹੜੀ ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਦਿੱਤੇ, ਸਾਡੇ ਗੁਰਮੁਖਾਂ ਨੇ ਉਹ ਇਤਿਹਾਸ 'ਚ ਬਣਾਏ, ਉਹਨਾਂ ਦੇ ਤਹਿਤ ਅਸੀਂ ਪੋਲਿਟਿਕਸ ਕਰਾਂਗੇ ਤੇ ਇਹ ਜਿਹੜੀ ਕੋਈ ਮਾੜੀ ਮੋਟੀ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਆ ਕੇ ਵੀ ਇਹ ਦਿੱਕਤਾਂ ਖੜ੍ਹ ਜਾਂਦੀਆਂ, ਦੂਰ ਹੋ ਜਾਣਗੀਆਂ। ਪ੍ਰੈਕਟਿਸ ਨਹੀਂ ਦੂਰ ਕਰਨੀਆਂ ਨੇ।
ਠੀਕ ਹੈ, ਪ੍ਰੈਕਟਿਸ ਨਹੀਂ ਕਰਨੀ ਹੈ। ਮੇਰਾ ਆਖਰੀ ਸਵਾਲ ਆ, ਮਟੀਰੀਅਲਿਸਟਿਕ ਸਮਾਂ ਆ, ਹਰ ਇੱਕ ਉਹ ਦੁਨਿਆਵੀ ਚੀਜ਼ਾਂ ਦੀ ਦੌੜ ਦੇ ਵਿੱਚ ਭੱਜਿਆ ਹੋਇਆ, ਕੀ ਅਜਿਹੇ ਵੇਲੇ ਦੇ ਵਿੱਚ ਜੋ ਸਾਨੂੰ ਗਵਰਨੈਂਸ ਜਾਂ ਪੋਲਿਟਿਕਸ ਜਿਹੜੀ ਦਿੰਦੀ ਆ, ਜਿਹੜੀ ਅਸਥਾਈ ਪੋਲਿਟਿਕਸ ਅਸੀਂ ਕਵਾਂਗੇ ਉਹ ਦਿੰਦੀ ਹੈ, ਕਿ ਉਹਦੇ ਦੌਰਾਨ ਇਹ ਸੰਘਰਸ਼ ਕੀਤਾ ਜਾ ਸਕਦਾ ਪੰਥਕ ਪੋਲਿਟਿਕਸ ਦੁਆਰਾ ਅਸਥਾਈ ਪੋਲਿਟਿਕਸ ਤੇ ਹਾਵੀ ਹੋ ਸਕਦੀ ਹੈ?
ਪੰਥ ਪੂਰੀ ਦੁਨੀਆ 'ਚ ਫੈਲਿਆ ਹੋਇਆ।
ਠੀਕ,
ਜਿਹੜੀ ਪੋਲਿਟਿਕਸ ਦੀ ਗੱਲ ਹੋ ਰਹੀ, ਉਹ ਪੰਜਾਬ ਦੀ ਪੋਲਿਟਿਕਸ ਦੀ ਗੱਲ ਹੋ ਰਹੀ। ਤਾਂ ਪੰਥ ਦੇ ਇੰਸਟੀਟਿਊਸ਼ਨਸ ਦੇ ਉੱਤੇ ਪੂਰੀ ਦੁਨੀਆ ਦੇ ਸਿੱਖਾਂ ਦੀ ਸਾਂਝੀ ਲੀਡਰਸ਼ਿਪ ਆਉਣੀ ਚਾਹੀਦੀ ਹੈ।
ਜੀ,
ਉਹਦੇ ਉੱਤੇ ਕੱਲੀ ਪੰਜਾਬ ਦੀ ਇੱਕ ਪੋਲੀਟੀਕਲ ਪਾਰਟੀ, ਚਾਹੇ ਉਹ ਕਿੰਨੀ ਮਰਜ਼ੀ ਅਸੂਲ ਤੇ ਖੜ੍ਹ ਜਾਏ, ਕੱਲੇ ਸਿੱਖ ਪੰਜਾਬ ਦੇ ਸਿੱਖਾਂ ਦੇ ਕੋਲ ਅਕਾਲ ਤਖਤ ਸਾਹਿਬ ਦੀ ਪੰਥ ਦੀ ਪੋਲਿਟਿਕਸ ਨਹੀਂ ਦਿੱਤੀ ਜਾ ਸਕਦੀ। ਨਿਸ਼ਚਿਤ ਰੂਪ ਦੇ ਵਿੱਚ ਪੰਜਾਬ ਦੇ ਜਿਹੜੇ ਸਿੱਖ ਹੈ, ਉਹਦੇ ਵਿੱਚ ਸਭ ਤੋਂ ਵੱਡਾ ਮਹੱਤਵਪੂਰਨ ਹਿੱਸਾ ਜ਼ਰੂਰ ਹੋਣਗੇ, ਬਟ ਪੰਜਾਬ ਦੀ ਕਿਸੇ ਵੀ ਵੋਟਾਂ ਵਾਲੀ ਪਾਰਟੀ ਨੂੰ ਪੰਥ ਦੀ ਅਕਾਲ ਤਖਤ ਸਾਹਿਬ ਦੀ ਜਿਹੜੀ ਪੋਲਿਟਿਕਸ ਨਹੀਂ ਦਿੱਤੀ ਜਾ ਸਕਦੀ।
ਅਕਾਲੀ ਦਲ ਨੂੰ ਵੀ
ਨੋ, ਅਕਾਲੀ ਦਲ ਨੂੰ ਵੀ ਨਹੀਂ।
ਹੁਣ ਤਾਂ ਬਾਗੀ ਧੜਾ ਅੱਡੀਆਂ ਚੱਕ ਚੱਕ ਦੇਖ ਰਿਹਾ ਆ ਵੀ ਸ਼ਾਇਦ ਅਸਤੀਫੇ ਉਹ ਲਿਫਾਫੇ 'ਚੋਂ ਕੁਝ ਨਿਕਲ ਆਵੇ ਤੇ ਸ਼ਾਇਦ ਸਾਨੂੰ ਉਹ ਪੋਲਿਟਿਕਸ ਦਾ ਵੀ ਹਿੱਸਾ ਬਣਨ ਨੂੰ ਮੌਕਾ ਮਿਲ ਜਾਏ।
ਉਹ ਟਿਕਾਊ ਨਹੀਂ ਹੋਣੀ।
ਠੀਕ ਹੈ,
ਜਿਹੜਾ ਹੁਣ ਸਾਰਾ ਪੋਲਿਟਿਕਸ ਦਾ ਦੌਰ ਹੈ, ਉਹ ਟਿਕਾਊ ਨਹੀਂ ਹੋਣੀ, ਉਹ ਥੋੜ੍ਹੇ ਟਾਈਮ ਹੀ ਚੱਲਣੀ।
ਠੀਕ ਹੈ। ਸੋ ਪੰਥਕ ਪੋਲਿਟਿਕਸ ਤੇ ਪੰਜਾਬ ਦੀ ਜਿਹੜੀ ਗਵਰਨੈਂਸ ਦੀ ਪੋਲਿਟਿਕਸ ਹੈ, ਇਹ ਦੋ ਵੱਖਰੇ ਕਨਸੈਪਟ ਜ਼ਰੂਰ ਨੇ, ਪਰ ਕਿਤੇ ਨਾ ਕਿਤੇ ਜਦੋਂ ਅਸੀਂ ਇਹਨਾਂ ਨੂੰ ਇੱਕ ਵੱਡੇ ਫਰੇਮ ਦੇ ਵਿੱਚ ਜੜ ਕੇ ਹੋਏ ਵੇਖਦੇ ਹਾਂ ਤਾਂ ਜ਼ਰੂਰ ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਸਰਬੱਤ ਦੇ ਭਲੇ ਦੀ ਗੱਲ ਜਾਂ ਪੰਜਾਬ ਨੂੰ ਦੇ ਸਿੱਧੇ ਦਾ ਸੇਧ ਦੇਣ ਦੀ ਗੱਲ ਹੈ, ਤਾਂ ਇਹ ਪੋਲਿਟਿਕਸ ਦਾ ਆਪਸ 'ਚ ਇੱਕੋ ਮਿੱਕੇ ਹੋਣਾ ਕਿਤੇ ਨਾ ਕਿਤੇ ਸਿਧਾਂਤਕ ਤੌਰ ਤੇ ਵੀ ਲਾਜ਼ਮੀ ਬਣ ਜਾਂਦਾ ਹੈ, ਤੇ ਜਾਂ ਫਿਰ ਇਸ ਵਿਚਾਰਧਾਰਾ ਨੂੰ ਹੀ ਜ਼ਮੀਨੀ ਪੱਧਰ ਤੇ ਲਾਗੂ ਕਰਕੇ ਹੀ ਅਸੀਂ ਸਰਬੱਤ ਦੇ ਭਲੇ ਦੀ ਅਸਲ ਦੇ ਵਿੱਚ ਗੱਲ ਕਰ ਸਕਦੇ ਹਾਂ। ਮੈਂ ਸਰਖਾਬ ਆਪਣੇ ਸਹਿਯੋਗੀ ਹਰਪਾਲ ਦੇ ਨਾਲ Rozana Spokesman, ਚੰਡੀਗੜ੍ਹ।